ਆਪਾਂ ਲੈ ਕੇ ਆਏ ਆ ਤੁਹਾਡੇ ਲਈ Sikkim ਸਟੇਟ ਦੀ ਕ੍ਰਿਸਮਸ ਬੰਪਰ। ਇਹਦਾ ਜਿਹੜਾ ਡਰਾ ਆ 27 ਤਰੀਕ ਨੂੰ ਨਿਕਲਣ ਜਾ ਰਿਹਾ ਤੇ ਸ਼ਾਮ 6 ਵਜੇ ਡਰਾ ਨਿਕਲਣਾ ਹੈ। ਟਿਕਟ ਦੀ ਕੀਮਤ ਹੈ ਜੀ 500 ਰੁਪਏ। ਇਹਦੇ ਵਿੱਚ ਕਿੰਨੀਆਂ ਟਿਕਟਾਂ ਆ, ਕਿੰਨੇ ਪ੍ਰਾਈਜ਼ ਆ ਤੇ ਲੋਟਰੀ ਖਰੀਦਣ ਲੱਗੇ ਤੁਸੀਂ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ, ਇਸ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸਭ ਤੋਂ ਪਹਿਲਾਂ ਆਪਾਂ ਪ੍ਰਾਈਜ਼ ਬਾਰੇ ਗੱਲ ਕਰਦੇ ਹਾਂ, ਫਿਰ ਤੁਹਾਨੂੰ ਦੱਸੂਗਾ ਕਿੱਦਾਂ ਤੁਸੀਂ ਟਿਕਟ ਖਰੀਦਣੀ ਆ ਤੇ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਹੈ। ਸਭ ਤੋਂ ਪਹਿਲਾਂ ਇਹਦੇ ਵਿੱਚ ਜਿਹੜਾ ਪਹਿਲਾ ਪ੍ਰਾਈਜ਼ ਹੈ ਉਹ 3 ਕਰੋੜ ਰੁਪਏ ਦਾ ਗਰੰਟੀ ਟੂ ਪਬਲਿਕ ਹੈ। ਜਦੋਂ ਵੀ ਤੁਸੀਂ ਲੋਟਰੀ ਖਰੀਦਣੀ ਆ, ਹਮੇਸ਼ਾ ਗਰੰਟਡ ਵਾਲੀ ਖਰੀਦੋ, ਤੁਹਾਨੂੰ ਵੀ ਪਤਾ ਹੋਵੇ ਕਿ ਪਹਿਲਾ ਪ੍ਰਾਈਜ਼ ਨਿਕਲਣਾ ਹੀ ਨਿਕਲਣਾ ਆ। ਹੁਣ ਇਹਦੇ ਵਿੱਚ 3 ਕਰੋੜ ਦਾ ਪ੍ਰਾਈਜ਼ ਜਿਹੜਾ ਉਹ ਗਰੰਟਡ ਆ, ਯਾਨੀ ਆਮ ਲੋਕਾਂ ਵਿੱਚ ਨਿਕਲਣਾ, ਕੋਈ ਮੈਟਰ ਨਹੀਂ ਕਰਦਾ ਸਰਕਾਰ ਦੀ 50,000 ਟਿਕਟ ਵਿਕੇ ਚਾਹੇ ਸਰਕਾਰ ਦੀ 20,000 ਵਿਕੇ ਚਾਹੇ 5 ਲੱਖ ਵਿਕ ਜਾਵੇ, ਪਹਿਲਾ ਪ੍ਰਾਈਜ਼ ਆਮ ਲੋਕਾਂ ਵਿੱਚ ਨਿਕਲਣਾ ਹੈ। ਦੂਸਰਾ ਪ੍ਰਾਈਜ਼ ਹੈਗਾ ਜੀ 10 ਲੱਖ ਰੁਪਏ ਦਾ। ਤੀਸਰਾ ਇਨਾਮ ਹੈਗਾ ਜੀ 5 ਲੱਖ ਰੁਪਏ ਦਾ। ਚੌਥਾ ਇਨਾਮ ਹੈਗਾ ਜੀ 9000 ਰੁਪਏ ਦੇ 500 ਪ੍ਰਾਈਜ਼। ਪੰਜਵਾਂ ਇਨਾਮ ਹੈਗਾ ਜੀ 5000 ਦਾ, ਇਹ ਵੀ 500 ਪ੍ਰਾਈਜ਼ ਨਿਕਲਣਾ ਹੈ। ਛੇਵਾਂ ਇਨਾਮ ਹੈਗਾ ਜੀ 3000 ਦਾ, ਇਹ ਵੀ 500 ਪ੍ਰਾਈਜ਼ ਹੈ। ਸੱਤਵਾਂ ਪ੍ਰਾਈਜ਼ ਹੈਗਾ ਜੀ 1000 ਦਾ, ਇਹ 25,000 ਪ੍ਰਾਈਜ਼ ਨਿਕਲਣੇ ਆ। ਟੋਟਲ ਜਿਹੜੀ ਸਕੀਮ ਆ ਉਹ 5 ਲੱਖ ਦੀ ਆ, 5 ਲੱਖ ਟਿਕਟਾਂ ਚੋਂ ਇਨਾਮ ਨਿਕਲਣੇ ਆ। ਪਹਿਲਾ ਪ੍ਰਾਈਜ਼ ਗਰੰਟਡ ਆ, ਯਾਨੀ ਕੋਈ ਨਾ ਕੋਈ ਕਰੋੜਪਤੀ ਬਣਨਾ ਹੀ ਬਣਨਾ ਹੈ। ਨੰਬਰ ਸ਼ੁਰੂ ਹੁੰਦਾ 5 ਲੱਖ ਤੋਂ ਲੈ ਕੇ 9,99,999 ਤੱਕ ਖਤਮ ਹੋ ਜਾਂਦਾ। ਲੋਟਰੀ ਹਮੇਸ਼ਾ ਤੁਸੀਂ ਦੁਕਾਨ ਤੋਂ ਜਾ ਕੇ ਖਰੀਦਣੀ ਹੈ ਤੇ ਟਿਕਟ ਨੂੰ ਸੰਭਾਲ ਕੇ ਰੱਖਣਾ ਹੈ। 10,000 ਤੋਂ ਜਿਹੜੇ ਉੱਪਰ ਪ੍ਰਾਈਜ਼ ਹੁੰਦੇ ਆ ਉਹਦੇ ਉੱਤੇ ਟੈਕਸ ਹੁੰਦਾ, 10,000 ਤੋਂ ਜਿਹੜੇ ਥੱਲੇ ਪ੍ਰਾਈਜ਼ ਹੁੰਦੇ ਆ ਉੱਤੇ ਕੋਈ ਟੈਕਸ ਨਹੀਂ ਹੁੰਦਾ। ਤੁਸੀਂ ਜਿੱਥੋਂ ਟਿਕਟ ਖਰੀਦੀ ਆ ਉਹਨੂੰ ਟਿਕਟ ਦੀ ਦੇਣੀ ਆ ਤੇ ਤੁਸੀਂ ਪੈਸੇ ਲੈ ਲੈਣੇ। ਹੁਣ ਇਹਦੇ ਵਿੱਚ ਜਿਹੜਾ ਪ੍ਰਾਈਜ਼ ਆ 9000 ਦਾ ਆ, ਠੀਕ ਹੈ, ਚੌਥਾ ਇਨਾਮ 9000 ਦਾ ਆ। ਇਹ ਤੁਸੀਂ ਦੇਣੀ ਟਿਕਟ ਜੇ ਤੁਹਾਡਾ ਨਾਮ ਲੱਗ ਗਿਆ, ਉਹ ਤੋਂ ਪੈਸੇ ਲੈ ਲੈਣੇ 9000 ਰੁਪਈਆ ਸੇਲਰ ਤੋਂ। ਸੇਲਰ ਤੁਹਾਡੇ ਇਨਾਮ ਦੀ ਕੋਈ ਕਟੌਤੀ ਨਹੀਂ ਕਰ ਸਕਦਾ। ਇਹਦੇ ਵਿੱਚ ਪਹਿਲੇ ਤਿੰਨ ਪ੍ਰਾਈਜ਼ ਬੜੇ ਆ, 3 ਕਰੋੜ ਦਾ, 10 ਲੱਖ ਦਾ ਤੇ 5 ਲੱਖ ਦਾ, ਇਹ ਕਲੇਮ ਹੋਣੇ ਆ, ਠੀਕ ਹੈ ਜੀ, ਕਿਉਂਕਿ ਇੱਥੇ ਟੈਕਸ ਕੱਟ ਕੇ ਤੁਹਾਨੂੰ ਪੈਸੇ ਮਿਲਣੇ ਆ। ਬਾਕੀ ਜਿਹੜੇ 10,000 ਤੋਂ ਥੱਲੇ ਪ੍ਰਾਈਜ਼ ਹੁੰਦੇ ਉਹ ਤੁਸੀਂ ਕੈਸ਼ ਲੈ ਲੈਣੇ ਆ, ਜਿੱਥੋਂ ਟਿਕਟ ਖਰੀਦੀ ਆ ਉਹਨੂੰ ਟਿਕਟ ਦੇਣੀ ਤੇ ਉਹਦੇ ਉੱਤੇ ਪੈਸੇ ਲੈ ਲੈਣੇ ਤੁਸੀਂ। ਹੁਣ ਪਹਿਲਾ ਪ੍ਰਾਈਜ਼ ਜਿਹੜਾ ਆ ਇਹਦੇ ਵਿੱਚ ਸੀਰੀਜ਼ ਨਹੀਂ ਹੈਗੀ, ਸਿੱਧੇ ਤੁਸੀਂ 6 ਨੰਬਰ ਮੈਚ ਕਰਨੇ ਆ। ਦੂਸਰਾ ਇਨਾਮ 10 ਲੱਖ ਰੁਪਏ ਦਾ, ਇੱਥੇ ਵੀ ਤੁਸੀਂ ਲੋਟਰੀ ਸਿਰਫ 6 ਨੰਬਰ ਮੈਚ ਕਰਨੇ ਆ। ਤੀਸਰਾ 5 ਲੱਖ ਦਾ, ਇੱਥੇ ਵੀ ਤੁਸੀਂ ਲੋਟਰੀ ਦੇ 6 ਨੰਬਰ ਮੈਚ ਕਰਨੇ ਆ। ਬਾਕੀ ਕਈਆਂ ਲੋਕਾਂ ਨੂੰ ਨਹੀਂ ਪਤਾ ਲੱਗਦਾ ਜਿੱਥੇ 4 ਨੰਬਰ ਆ ਜਾਣ। ਹੁਣ ਇੱਥੇ ਹੈਗਾ 9000 ਦੇ 500 ਪ੍ਰਾਈਜ਼, ਉਹਨੀ 500 ਪ੍ਰਾਈਜ਼ ਨਹੀਂ ਕੱਢਣੇ, 500 ਨੰਬਰ ਨਹੀਂ ਕੱਢਣੇ, ਉਹਨੀ ਪ੍ਰਾਈਜ਼ ਕੱਢਣੇ ਆ ਸਿਰਫ। ਉੱਥੇ 4 ਨੰਬਰ ਲੋਟਰੀ ਦੇ ਦਿੱਤੇ ਹੁੰਦੇ ਆ। ਤੁਸੀਂ 50 ਤੋਂ ਲੈ ਕੇ 99 ਤੱਕ ਤੁਹਾਡੇ ਕੋਲ ਜਿਹੜਾ ਮਰਜ਼ੀ ਨੰਬਰ ਹੋਵੇ ਮੋਹਰੇ, ਉਹ ਦੋ ਛੱਡ ਦੇਣੇ, ਪਿਛਲੇ ਤੁਸੀਂ ਲੋਟਰੀ ਦੇ 4 ਨੰਬਰ ਮੈਚ ਕਰਨੇ, ਯਾਨੀ ਤੀਜੇ ਨੰਬਰ ਤੋਂ ਸ਼ੁਰੂ ਕਰ ਦੇਣਾ, ਤੀਜਾ, ਚੌਥਾ, ਪੰਜਵਾਂ, ਛੇਵਾਂ, ਇੱਥੋਂ ਸ਼ੁਰੂ ਕਰ ਦੇਣੇ। ਜੇ ਤੁਹਾਡੇ 4 ਮਿਲ ਗਏ ਨੰਬਰ ਤਾਂ ਤੁਹਾਨੂੰ 9000 ਰੁਪਏ ਦਾ ਪ੍ਰਾਈਜ਼ ਬਣਨਾ। ਫਿਰ 5000 ਦਾ ਆ, ਇੱਥੇ ਵੀ ਤੁਸੀਂ ਲੋਟਰੀ ਦੇ 4 ਨੰਬਰ ਮੈਚ ਕਰਨੇ ਆ। 3000 ਦਾ ਆ ਗਿਆ, ਇੱਥੇ ਵੀ ਲੋਟਰੀ ਦੇ ਸਿਰਫ 4 ਨੰਬਰ ਮੈਚ ਕਰਨੇ ਆ। ਐਂਡ ਵਾਲਾ ਪ੍ਰਾਈਜ਼ ਹੈਗਾ ਜੀ 1000 ਦਾ, ਇੱਥੇ ਵੀ ਤੁਸੀਂ ਲੋਟਰੀ ਦੇ ਸਿਰਫ 4 ਨੰਬਰ ਮੈਚ ਕਰਨੇ ਆ। ਟਿਕਟ ਦੀ ਕੀਮਤ ਹੈ ਕਿ 500 ਰੁਪਇਆ, 500 ਰੁਪਏ 3 ਕਰੋੜ ਰੁਪਏ ਦਾ ਇਨਾਮ ਆਮ ਲੋਕਾਂ ਵਿੱਚ ਨਿਕਲਣਾ। ਤੁਸੀਂ ਵੀ ਜਾ ਕੇ ਟਿਕਟ ਖਰੀਦ ਲਿਓ ਜੇ ਤੁਹਾਡੇ ਕੋਲ 500 ਰੁਪਏ ਹੈਗਾ। ਹੁਣ ਕਈ ਪੁੱਛ ਰਹਿੰਦੇ ਅਸੀਂ ਕੋਈ ਤਰੀਕਾ ਹੈਗਾ ਜਿੱਤਣ ਦਾ ਲੋਟਰੀ ਜਾਂ ਕਿੱਦਾਂ ਅਸੀਂ ਖੇਡੀ ਹੈ। ਹੁਣ ਇਹਦੇ ਵਿੱਚ ਪਹਿਲਾ ਜਿਹੜਾ ਪ੍ਰਾਈਜ਼ ਹੈ 3 ਕਰੋੜ ਰੁਪਏ ਦਾ, ਦੂਸਰਾ 10 ਲੱਖ ਦਾ, ਤੀਸਰਾ 5 ਲੱਖ ਦਾ, ਠੀਕ ਹੈ ਜੀ। ਜੇ ਤੁਸੀਂ ਪਹਿਲਾ ਪ੍ਰਾਈਜ਼ 5, 6, 7, 8, 9, ਜੇ ਤੁਸੀਂ 5 ਟਿਕਟਾਂ ਖਰੀਦਦੇ ਹੋ 2500 ਰੁਪਏ ਦੀਆਂ ਮਿਲਣੀਆਂ, ਤੁਸੀਂ ਸਿਰਫ 1 ਲੱਖ ਬੰਦੇ ਚੋਂ ਆ ਜਾਣਾ ਹੈ, ਠੀਕ ਹੈ ਜੀ। ਹੁਣ 1 ਲੱਖ ਬੰਦੇ ਨੇ 5-5 ਟਿਕਟਾਂ ਖਰੀਦੀਆਂ ਤਾਂ 5 ਲੱਖ ਟਿਕਟਾਂ ਵਿਕ ਜਾਣੀਆਂ। ਜੇ ਤੁਸੀਂ 5 ਟਿਕਟਾਂ ਖਰੀਦਦੇ ਆ ਤਾਂ ਤੁਹਾਨੂੰ ਇਹ ਫਾਇਦਾ ਹੋਣਾ, ਤੁਸੀਂ ਇੱਕ ਟਿਕਟ ਵੀ ਖਰੀਦ ਸਕਦੇ ਹੋ, ਠੀਕ ਹੈ ਜੀ। ਮੇਰਾ ਸਮਝਾਉਣ ਦਾ ਮਤਲਬ ਇਹ ਆ, ਜੇ ਤੁਸੀਂ 5 ਟਿਕਟਾਂ ਖਰੀਦਦੇ ਆ ਤਾਂ ਤੁਸੀਂ 1 ਲੱਖ ਬੰਦੇ ਚੋਂ ਆ ਜਾਣਾ ਹੈ, ਠੀਕ ਹੈ ਜੀ। ਜੇ ਤੁਸੀਂ ਇੱਕ ਟਿਕਟ ਖਰੀਦਦੇ ਆ ਤਾਂ ਤੁਸੀਂ 5 ਲੱਖ ਬੰਦੇ ਚੋਂ ਆਉਣਾ, ਜੇ 5 ਟਿਕਟਾਂ ਖਰੀਦਦੇ ਤਾਂ 1 ਲੱਖ ਬੰਦੇ ਚੋਂ ਆ ਜਾਣਾ ਤੁਹਾਡਾ ਜਿਹੜਾ ਡਰਾ ਨਿਕਲਣਾ ਹੈ। ਤੇ 27 ਤਰੀਕ ਨੂੰ ਡਰਾ ਹੈ 12ਵੀਂ ਮਹੀਨੇ ਦੀ ਤੇ ਸ਼ਾਮ 6 ਵਜੇ ਡਰਾ ਨਿਕਲਣਾ ਹੈ। ਰਿਜ਼ਲਟ ਵੀ ਤੁਹਾਨੂੰ ਮੈਂ ਇਹੀ ਦੱਸ ਦੇਣਾ, ਇਸ ਕਰਕੇ ਪੇਜ ਨੂੰ ਕਰ ਲਓ ਫੋਲੋ, ਜੇ YouTube channel ਤੇ ਆ ਤਾਂ ਸਬਸਕ੍ਰਾਈਬਰ ਕਰ ਲਓ। ਧੰਨਵਾਦ।